ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕੱਲ੍ਹ ਪੰਜਾਬ ਦੇ ਕਾਫੀ ਵੱਡੇ ਏਰੀਏ ਦੇ ਵਿੱਚ ਵਰਖਾ ਹੋਈ ਆ ਅਤੇ ਕਈ ਥਾਈਂ ਹਲਕੀ ਵਰਖਾ ਹੋਈ ਆ, ਕਈ ਥਾਈਂ ਦਰਮਿਆਨੀ ਵਰਖਾ ਹੋਈ ਆ। ਕਣਕ ਦੀ ਫਸਲ ਦੇ ਵਾਸਤੇ ਇਹ ਜਿਹੜੀ ਵਰਖਾ ਕਾਫੀ ਫਾਇਦੇਮੰਦ ਆ ਅਤੇ ਮੌਸਮ ਹੁਣ ਸਾਫ਼ ਹੋ ਜਾਣਾ ਅਤੇ ਕਣਕ ਦੀ ਫਸਲ ਨੂੰ ਜਿੰਨੀ ਠੰਡ ਪੈਣੀ ਆ, ਉਨਾ ਹੀ ਜਿਹੜਾ ਉਹਦਾ ਫਟਾਰਾ ਜਿਹੜਾ ਜ਼ਿਆਦਾ ਹੁੰਦਾ। ਕਣਕ ਵਾਧੇ ਵੱਲੋਂ ਰੁਕ ਜਾਂਦੀ ਆ ਅਤੇ ਫਟਾਰੇ ਵੱਲ ਨੂੰ ਚੱਲਦੀ ਆ, ਕਿਉਂਕਿ ਹੁਣ ਵਰਖਾ ਤੋਂ ਬਾਅਦ ਮੌਸਮ ਹੋਰ ਵੀ ਠੰਡਾ ਹੋ ਜਾਣਾ, ਠੰਡ ਵਧਣੀ ਆ ਅਤੇ ਇਸ ਠੰਡ ਦਾ ਕਣਕ ਦੀ ਫਸਲ ਨੂੰ ਕਾਫੀ ਜਿਹੜਾ ਫਾਇਦਾ ਹੋਣਾ। ਅਤੇ ਕਈ ਕਿਸਾਨ ਵੀਰਾਂ ਨੇ ਹਾਲੇ ਤੱਕ ਤੱਤਾਂ ਵਾਲੀ ਸਪਰੇਅ ਨਹੀਂ ਕੀਤੀ, ਕਿ ਉਹ ਹੁਣ ਵੀ ਤੱਤਾਂ ਵਾਲੀ ਸਪਰੇਅ ਕਰ ਸਕਦੇ ਨੇ। ਅਤੇ ਕਿਸਾਨਾਂ ਦੇ ਵੱਲੋਂ ਕਣਕ ਦੀ ਫਸਲ ਨੂੰ ਪਾਣੀ ਲਗਾਇਆ ਗਿਆ, ਉੱਪਰੋਂ ਵਰਖਾ ਹੋ ਗਈ ਅਤੇ ਹੁਣ ਫਸਲ ਦੇ ਵਿੱਚ ਪਾਣੀ ਜਿਹੜਾ ਹਾਲੇ ਖੜ੍ਹਾ, ਗਿੱਲ ਜ਼ਿਆਦਾ ਹੋ ਗਈ, ਉੱਥੇ ਉਹਨਾਂ ਨੇ ਯੂਰੀਆ ਪਾਉਣਾ। ਯੂਰੀਆ ਪਾਉਣ ਦਾ ਕੋਈ ਫਸਲ ਨੂੰ ਹੁਣ ਫਾਇਦਾ ਹੋਣਾ ਜਾਂ ਨਾ ਹੋਣਾ, ਜਾਂ ਫਿਰ ਯੂਰੀਏ ਦਾ ਕੋਈ ਕੋਈ ਹੋਰ ਅਲਟਰਨੇਟਿਵ ਹੈ ਆਪਣੇ ਕੋਲ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਕਣਕ ਦੀ ਫਸਲ ਨੂੰ ਇਹ ਜਿਹੜੀ ਵਰਖਾ ਕਾਫੀ ਲਾਹੇਵੰਦ ਆ, ਕਿਉਂਕਿ ਇਹਦੇ ਨਾਲ ਜਿਹੜੀ ਠੰਡ ਦਾ ਮੌਸਮ ਹੋਰ ਵਧਣਾ, ਠੰਡ ਹੋਰ ਵੱਧ ਜਾਣੀ ਹੈ ਅਤੇ ਠੰਡ ਵਧਣ ਨਾਲ ਕਣਕ ਫਟਾਰੇ ਵੱਲ ਨੂੰ ਚੱਲਦੀ ਹੈ, ਜਿਹੜਾ ਵਾਧਾ ਰੁਕ ਜਾਂਦਾ ਅਤੇ ਜਿੰਨਾ ਹੁਣ ਫਟਾਰਾ ਹੋਊ ਉਨੇ ਹੀ ਕਣਕ ਨੇ ਟਿੱਲਰ ਜ਼ਿਆਦਾ ਕੱਢਣੇ ਨੇ। ਜਿੰਨੇ ਜ਼ਿਆਦਾ ਟਿੱਲਰ ਕੱਢਦੇ ਨੇ ਉਹਦਾ ਝਾੜ ਦੇ ਉੱਤੇ ਜਿਹੜਾ ਅਸਰ ਪੈਣਾ ਹੀ ਪੈਣਾ। ਅਤੇ ਬਹੁਤ ਸਾਰੇ ਕਿਸਾਨ ਵੀਰਾਂ ਨੇ ਹੁਣ ਤੱਤਾਂ ਵਾਲੀ ਸਪਰੇਅ ਹਾਲੇ ਤੱਕ ਨਹੀਂ ਕੀਤੀ ਅਤੇ ਉਹ ਤੱਤਾਂ ਵਾਲੀ ਸਪਰੇਅ ਹੁਣ ਵੀ ਉਹਨਾਂ ਨੂੰ ਉਹ ਕਰ ਸਕਦੇ ਨੇ। ਜਦੋਂ ਮੌਸਮ ਠੀਕ ਹੁੰਦਾ ਤੱਤਾਂ ਵਾਲੀ ਸਪਰੇਅ ਉਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਵਰਖਾ ਦੇ ਨਾਲ ਆਪਾਂ ਨੂੰ ਤੱਤ ਨਹੀਂ ਮਿਲਦੇ, ਤੱਤ ਤਾਂ ਆਪਾਂ ਨੂੰ ਜ਼ਮੀਨ 'ਚੋਂ ਹੀ ਲੈਣੇ ਪੈਂਦੇ ਆ। ਜਿਹੜੇ ਜ਼ਮੀਨ ਦੇ ਵਿੱਚ ਤੱਤ ਪਏ ਹੁੰਦੇ ਨੇ ਬੂਟਾ ਉਹਨਾਂ ਨੂੰ ਲੈਂਦਾ, ਜਾਂ ਫਿਰ ਜੇ ਉਹ ਜ਼ਮੀਨ 'ਚ ਉਹਨਾਂ ਦੀ ਘਾਟ ਆ ਤਾਂ ਫਿਰ ਉਹਨਾਂ ਨੂੰ ਆਪਾਂ ਸਪਰੇਅ ਕਰਦੇ ਹਾਂ। ਸੋ ਜਿਹੜੇ ਤੱਤਾਂ ਦੀ ਜ਼ਮੀਨ ਦੇ ਵਿੱਚ ਘਾਟ ਹੁੰਦੀ ਆ ਉਹਨਾਂ ਦੀ ਸਪਰੇਅ ਕਰਦੇ ਹਾਂ ਆਪਾਂ। ਤੱਤਾਂ ਵਾਲੀ ਜਿਹੜੀ ਸਪਰੇਅ ਦੇ ਬਾਰੇ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ, ਵੀਡੀਓ ਦੇ ਵਿੱਚ ਦੱਸਿਆ ਸਾਰਾ ਕੁਝ। ਜਿਹੜੇ ਤੱਤਾਂ ਦੀ ਮੇਨ ਜ਼ਰੂਰਤ ਆ ਉਹਨਾਂ 'ਚ ਮੈਗਨੀਜ਼ ਸਲਫੇਟ ਆ ਜਾਂ ਜ਼ਿੰਕ ਸਲਫੇਟ ਹੁੰਦਾ।
ਜਾਂ ਫਿਰ ਸਲਫਰ ਵਗੈਰਾ, ਇਹਨਾਂ ਤੱਤਾਂ ਦੀ ਸਪਰੇਅ ਆਪਾਂ ਕਣਕ ਦੇ ਉੱਤੇ ਕਰਨੀ ਹੁੰਦੀ ਆ ਅਤੇ ਉਹਦੇ ਬਾਰੇ ਵੀਡੀਓ ਦਿੱਤੀ ਹੋਈ ਹੈ, ਉਹਦੇ 'ਚ ਤੁਸੀਂ ਦੇਖ ਸਕਦੇ ਹੋ। ਅਤੇ ਅਗਲੀ ਗੱਲ ਜਿਹੜੀ ਹੁਣ ਫਸਲ ਦੇ ਵਿੱਚ ਜਿੰਨਾ ਕਿਸਾਨ ਵੀਰਾਂ ਨੇ ਕਣਕ ਨੂੰ ਪਾਣੀ ਲਾਇਆ ਹੋਇਆ ਸੀ, ਹੁਣ ਉੱਪਰੋਂ ਵਰਖਾ ਹੋ ਗਈ ਅਤੇ ਹੁਣ ਉਹ ਕਣਕ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ, ਕਣਕ ਦਬ ਜਾਂਦੀ ਹੈ। ਅਤੇ ਫਿਰ ਕਣਕ ਕਿਸਾਨ ਵੀਰ ਕੀ ਕਰਦੇ ਨੇ, ਉਹਦੇ ਵਿੱਚ ਵੱਧ ਤੋਂ ਵੱਧ ਯੂਰੀਆ ਪਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਕਈ ਕਈ ਸਲਫਰ ਵੀ ਕਿਸਾਨ ਪਾਉਂਦੇ ਨੇ। ਸਲਫਰ ਨਾਲ ਜ਼ਰੂਰ ਫਾਇਦਾ ਹੁੰਦਾ ਕਿਉਂਕਿ ਜ਼ਮੀਨ ਜਲਦੀ ਖੁਸ਼ਕ ਹੋ ਜਾਂਦੀ ਹੈ, ਪਰ ਇਸ ਹਾਲਤ ਦੇ ਵਿੱਚ ਯੂਰੀਆ ਪਾਉਣ ਦਾ ਕਣਕ ਨੂੰ ਜ਼ਿਆਦਾ ਵੱਡਾ ਫਾਇਦਾ ਨਹੀਂ ਹੁੰਦਾ, ਕਿਉਂਕਿ ਜ਼ਿਆਦਾ ਜ਼ਮੀਨ ਦੇ ਵਿੱਚ ਪਾਣੀ ਖੜ੍ਹਨ ਦੇ ਨਾਲ ਜਿੰਨਾ ਚਿਰ ਗਿੱਲ ਬਣੀ ਹੋਈ ਆ ਉਨਾ ਚਿਰ ਬੂਟਾ ਜਿਹੜਾ ਜ਼ਮੀਨ ਦੇ ਵਿੱਚੋਂ ਆਕਸੀਜਨ ਤੱਤ ਨਹੀਂ ਬੂਟੇ ਨੂੰ ਮਿਲਦਾ। ਆਕਸੀਜਨ ਤੱਤ ਦੀ ਅਣਹੋਂਦ ਦੇ ਵਿੱਚ ਬੂਟਾ ਪੀਲਾ ਹੁੰਦਾ। ਆਪਾਂ ਜਿੰਨਾ ਮਰਜ਼ੀ ਯੂਰੀਆ ਪਾਈ ਜਾਈਏ, ਯੂਰੀਆ ਨਾਈਟ੍ਰੇਟ ਦੇ ਰੂਪ ਦੇ ਵਿੱਚ ਜ਼ਮੀਨ 'ਚੋਂ ਬੂਟੇ ਨੇ ਲੈਣਾ। ਨਾਈਟ੍ਰੇਟ ਦੇ ਵਾਸਤੇ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ। ਸੋ ਜਦੋਂ ਆਕਸੀਜਨ ਬੰਦ ਹੋ ਗਈ, ਉਹਨਾਂ ਉਹ ਬੂਟਾ ਨਾਈਟ੍ਰੇਟ ਦੇ ਵਿੱਚ ਬੂਟੇ ਨੂੰ ਨਾਈਟ੍ਰੇਟ ਉਹਨੂੰ ਮਿਲਦੀ ਹੀ ਨਹੀਂ ਹੈਗੀ। ਇਸ ਕਰਕੇ ਬੂਟੇ ਦਾ ਜਿਹੜਾ ਵਾਧਾ ਰੁਕ ਜਾਂਦਾ, ਬੂਟਾ ਪੀਲਾ ਹੋ ਜਾਂਦਾ। ਸੋ ਜਿੰਨਾ ਚਿਰ ਤੱਕ ਜ਼ਮੀਨ ਸੁੱਕਦੀ ਨਹੀਂ, ਆਪਣੀ ਜ਼ਮੀਨ ਦੇ ਵਿੱਚ ਨਮੀ ਘਟਦੀ ਨਹੀਂ, ਉਨਾ ਚਿਰ ਬੂਟੇ ਨੂੰ ਜਿਹੜੀ ਆਕਸੀਜਨ ਨਹੀਂ ਮਿਲ ਸਕਦੀ। ਸੋ ਜਿੰਨਾ ਮਰਜ਼ੀ ਆਪਾਂ ਯੂਰੀਆ ਪਾਈ ਜਾਈਏ ਬਾਹਰੋਂ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਪਰ ਬੂਟੇ ਨੂੰ ਇਸ ਵੇਲੇ ਨਾਈਟ੍ਰੋਜਨ ਦੀ ਪੂਰੀ ਜ਼ਰੂਰਤ ਹੁੰਦੀ ਹੈ। ਨਾਈਟ੍ਰੋਜਨ ਤੋਂ ਬਿਨਾਂ ਬੂਟੇ ਨੇ ਹਰਾ ਨਹੀਂ ਹੋਣਾ। ਸੋ ਉਹਦੇ ਵਾਸਤੇ ਨਾਈਟ੍ਰੋਜਨ ਦੇਣ ਦੇ ਵਾਸਤੇ ਆਪਾਂ ਯੂਰੀਏ ਦੀ ਫਿਰ ਆਪਾਂ ਨੂੰ ਸਪਰੇਅ ਕਰਨੀ ਪਊ, ਹੋਰ ਆਪਣੇ ਕੋਲੇ ਕੋਈ ਅਲਟਰਨੇਟਿਵ ਨਹੀਂ ਹੈਗਾ। ਦੋ ਤੋਂ ਢਾਈ ਕਿੱਲੋ ਆਪਾਂ ਇੱਕ ਕਿੱਲੇ ਦੇ ਵਾਸਤੇ ਸੌ ਲੀਟਰ ਜਾਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਉਹਦੀ ਸਪਰੇਅ ਆਪਾਂ ਜਿੰਨੀ ਜਲਦੀ ਹੋ ਸਕੇ ਕਰੋ। ਗਾਰੇ ਦੇ ਵਿੱਚ ਭਾਵੇਂ ਪਾਣੀ ਦੇ ਵਿੱਚ ਵੀ ਆਪਾਂ ਨੂੰ ਕਰਨੀ ਪਵੇ, ਉਹ ਸਪਰੇਅ ਕਰੋ, ਨਹੀਂ ਤਾਂ ਕਣਕ ਆਪਣੀ ਦਬ ਜਾਣੀ ਹੈ। ਇੱਕ ਸਪਰੇਅ ਕਰੋ, ਜਿੰਨਾ ਚਿਰ ਜ਼ਮੀਨ ਆਪਣੀ ਸੁੱਕਦੀ ਨਹੀਂ ਉਨਾ ਚਿਰ ਯੂਰੀਏ ਨੇ ਕੰਮ ਨਹੀਂ ਕਰਨਾ ਜਿਹੜਾ ਬਾਹਰੋਂ ਆਪਾਂ ਪਾਇਆ ਹੋਇਆ। ਸੋ ਆਪਾਂ ਚਾਹੇ ਇੱਕ ਸਪਰੇਅ ਕਰੀਏ, ਚਾਹੇ ਆਪਾਂ ਨੂੰ ਦੋ ਕਰਨੀਆਂ ਪੈਣ, ਇਹ ਆਪਾਂ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰੋ, ਨਹੀਂ ਤਾਂ ਆਪਣੀ ਫਸਲ ਜਿਹੜੀ ਦਬ ਜਾਣੀ ਹੈ ਅਤੇ ਉਹਦੀ ਨਾਈਟ੍ਰੋਜਨ ਦੀ ਘਾਟ ਦੇ ਵਿੱਚ ਕਣਕ ਪੀਲੀ ਪੈ ਕੇ ਜਿਹੜੀ ਵਾਧਾ ਰੁਕ ਜਾਂਦਾ। ਸੋ ਉਹ ਇਹ ਆਪਾਂ ਜਿੰਨੀ ਜਲਦੀ ਹੋ ਸਕੇ ਹੁਣ ਆਪਾਂ ਕਰਨਾ। ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਦਾ, ਜਿਹੜੇ ਰੇਤਲੇ ਖੇਤ ਨੇ ਜਿੱਥੇ ਪਾਣੀ ਵਗੈਰਾ ਨਹੀਂ ਖੜ੍ਹਦਾ, ਉੱਥੇ ਆਪਾਂ ਯੂਰੀਆ ਜਿਹੜਾ ਛਿੱਟੇ ਦੇ ਨਾਲ ਪਾ ਸਕਦੇ ਹਾਂ, ਉਹਦਾ ਪੂਰਾ ਫਾਇਦਾ ਹੋਊਗਾ। ਜਾਂ ਜਿਹੜੇ ਖੇਤਾਂ ਦੇ ਵਿੱਚ ਪਾਣੀ ਲੱਗੇ ਨੂੰ ਕਾਫੀ ਟਾਈਮ ਹੋ ਗਿਆ ਸੀ, ਵਰਖਾ ਘੱਟ ਹੋਈ ਆ, ਹਲਕੀ ਵਰਖਾ ਹੋਈ ਆ, ਉਹਨਾਂ ਖੇਤਾਂ ਦੇ ਵਿੱਚ ਆਪਾਂ ਯੂਰੀਆ ਪਾ ਸਕਦੇ ਹਾਂ। ਪਰ ਜਿਹੜੇ ਖੇਤ ਭਾਰੇ ਨੇ, ਡਾਕਰ ਨੇ, ਜ਼ਿਆਦਾ ਪਾਣੀ ਲੱਗਿਆ ਹੋਇਆ, ਗਾਰਾ ਪਿਆ, ਉਹਨਾਂ ਖੇਤਾਂ ਦੇ ਵਿੱਚ ਹਾਲੇ ਯੂਰੀਏ ਨੇ ਕੰਮ ਨਹੀਂ ਕਰਨਾ ਅਤੇ ਉਹਦੇ ਵਾਸਤੇ ਆਪਾਂ ਨੂੰ ਜ਼ਰੂਰ ਸਪਰੇਅ ਕਰਨੀ ਚਾਹੀਦੀ ਹੈ। ਸਪਰੇਅ ਦਾ ਹੀ ਫਾਇਦਾ ਜਿਹੜਾ ਹੋਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।